ਜਿਉਣਾ ਤਾਂ ਦਰਕਾਰ ਹੈ, ਪਰ ਨਹੀਂ, ਜੇ ਅਸੀਂ ਦੇਖੀਏ ਤਾਂ ਧੰਨ ਗੁਰੂ ਅੰਗਦ ਸਾਹਿਬ 12 ਸਾਲ 9 ਮਹੀਨੇ 17 ਦਿਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸਰੀਰ ਵਿੱਚ ਰਿਹਾ। ਫਿਰ ਆਗੈ ਮਰ ਚੱਲੀਏ ਦੇ ਅਰਥ ਕੀ ਹੋਏ? ਤਾ ਕੈ ਪਾਛੈ ਜੀਵਣਾ, ਧ੍ਰਿਗ ਜੀਵਨ ਸੰਸਾਰ ਦੇ ਅਰਥ ਕੀ ਹੋਏ? 13 ਸਾਲ ਦੇ ਕਰੀਬ ਤਾਂ ਮਹਾਰਾਜ ਸਰੀਰ ਵਿੱਚ ਰਿਹਾ। ਤੇ ਮਹਾਰਾਜ ਕਹਿੰਦੇ, ਜੇ ਅਸੀਂ ਥੋੜਾ ਜਿਹਾ ਇਹਨੂੰ ਹੋਰ ਵਿਸਥਾਰ ਵਿੱਚ ਦੇਖੀਏ, ਕਿਉਂਕਿ ਗੁਰੂ ਕੱਲਾ ਕਹਿਣ ਮਾਤਰ ਨਹੀਂ, ਗੁਰੂ ਹਰ ਇੱਕ ਗੱਲ ਕਮਾ ਕੇ ਦੱਸ ਕੇ ਗਏ ਆ, ਆਪਣੇ ਜੀਵਨ ਦੇ ਉੱਪਰ ਢਾਲ ਕੇ ਸਾਡੇ ਸਾਹਮਣੇ ਜਿਉਂ ਕੇ ਦੱਸ ਕੇ ਗਏ ਆ ਵੀ ਇਹ ਪੰਕਤੀਆਂ ਦੇ ਅਰਥ ਕੀ ਆ। ਮਨੁੱਖ ਇਸੇ ਸ਼ਬਦ ਨੂੰ ਕਮਾ ਕੇ ਸਿੱਖ ਨੂੰ ਜਿਹੜਾ ਭਵ ਸਾਗਰ ਤਰਨ ਦੀ ਜਾਚ ਸਿਖਾਈ ਹੈ। ਅਸਲ ਵਿੱਚ ਪਾਛੇ ਦਾ ਅਰਥ ਕਰਨ ਤੋਂ ਪਹਿਲਾਂ ਜੇ ਲਿਖਣ ਵਾਲੇ ਆਗਿਆ ਦੇ ਅਰਥ ਨੂੰ ਸਮਝ ਲੈਂਦੇ, ਫਿਰ ਉਹਨਾਂ ਨੂੰ ਪਾਛੇ ਦੀ ਵੀ ਸਮਝ ਆਉਣੀ ਸੀ। ਗੁਰ ਪੂਰਾ ਅਰਾਧ ਬਿਖਮ ਦਲ ਫੋੜੀਐ, ਹਉ ਤਿਸ ਆਗੈ ਦਿਨ ਰਾਤ ਰਹਾ ਕਰ ਜੋੜੀਐ। ਇਹਦੇ ਅਸਲ ਵਿੱਚ ਆਗਿਆ ਦਾ ਅਰਥ ਹੈ ਹਜ਼ੂਰੀ ਵਿੱਚ ਮਰ ਚੱਲੀਐ। ਇਹਦਾ ਅਰਥ ਹੈ ਮਿਟ ਕੇ, ਮਰ ਮਿਟ ਕੇ, ਜਿਉਂਦੇ ਜੀ ਮਰ ਜਾਣਾ, ਜਿਹਨੂੰ ਭਾਈ ਗੁਰਦਾਸ ਨੇ ਕਿਹਾ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ, ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਨਾ ਤਿਸ ਭੁੱਖ ਨਾ ਨੀਂਦ ਨਾ ਖਾਣਾ ਸੋਵਣਾ। ਮੁਰੀਦ ਤਾਂ ਉਹ ਹੁੰਦਾ ਜਿਹੜਾ ਜਿਉਂਦੇ ਜੀ, ਕਿਉਂਕਿ ਮੁਰਦੇ ਦੀ ਕੋਈ ਤਮੰਨਾ ਨਹੀਂ ਰਹਿ ਜਾਂਦੀ। ਮੁਰਦੇ ਦੇ ਕੋਈ ਸਰੀਰ ਤੇ ਚੰਦਨ ਦੇ ਲੇਪ ਕਰੇ, ਕੋਈ ਕੀਮਤੀ ਦੁਸ਼ਾਲੇ, ਉਹਨੂੰ ਕੀ ਫਰਕ ਹੈ? ਤੇ ਭਾਵੇਂ ਉਹਦਾ ਸਰੀਰ ਮਿੱਟੀ 'ਚ ਰੁਲ ਰਿਹਾ ਹੋਵੇ, ਉਹਨੂੰ ਤਾਂ ਵੀ ਕੋਈ ਫਰਕ ਨਹੀਂ। ਸੇਵਕ ਹੋਵੇ ਮੁਰਦੇ ਦੀ ਤਰ੍ਹਾਂ, ਮਰਿਆ ਹੋਇਆ ਮੁਰਦਾ ਸਿੱਖ ਹੋ ਸਕਦਾ ਹੈ। ਨਹੀਂ ਤਾਂ ਇਹ ਸੰਕੇਤ ਸੀ ਕਿ ਕੋਈ ਆਪਣੀ ਹਉਮੈ ਮੁਕਾ ਲਵੇ, ਮੁਰਦੇ ਦੀ ਤਰ੍ਹਾਂ ਸੰਤੋਖੀ ਤੇ ਸਬਰ ਵਾਲਾ ਉਹਦਾ ਜੀਵਨ ਹੋਵੇ। ਮਹਾਨ ਵਿਦਵਾਨ ਇੱਕ ਆਲਮ ਰੂਮੀ ਨੇ ਇੱਕ ਕਥਾ ਲਿਖੀ ਹੈ। ਇਹ ਛੋਟੀਆਂ ਛੋਟੀਆਂ ਕਹਾਣੀਆਂ ਵਿੱਚੋਂ ਸਿੱਖਿਆ ਬੜੀ ਵੱਡੀ ਮਿਲਦੀ ਹੈ। ਤਿਸ ਆਗੈ ਮਰ ਚੱਲੀਐ, ਇਹਦੇ ਅਰਥ ਕੀ ਨੇ? ਸਿੱਖੀ ਕਿਵੇਂ ਕਮਾਈ ਜਾ ਸਕਦੀ ਹੈ? ਸਿੱਖੀ ਦੀ ਆਰੰਭਤਾ ਕਿਵੇਂ ਹੈ? ਸਿੱਖੀ ਦੀ ਸੰਪੂਰਨਤਾ ਕਿਵੇਂ ਹੈ? ਉਹ ਕਹਿੰਦੇ ਈਰਾਨ ਤੋਂ ਇੱਕ ਸੌਦਾਗਰ ਆਇਆ, ਹਿੰਦੁਸਤਾਨ ਆਇਆ, ਵਾਪਸੀ ਤੇ ਇੱਕ ਸਿੱਕਿਆ ਹੋਇਆ ਤੋਤਾ ਉਹ ਨਾਲ ਲੈ ਗਿਆ। ਈਰਾਨ ਤੋਂ ਜਦੋਂ ਇੱਕ ਸੌਦਾਗਰ ਹਿੰਦੁਸਤਾਨ ਨੂੰ ਵਾਪਸ ਆਇਆ, ਉੱਥੋਂ ਇੱਕ ਉਹ ਸਿੱਕਿਆ ਹੋਇਆ ਤੋਤਾ ਲੈ ਗਿਆ। ਜਦੋਂ ਫਿਰ ਹਿੰਦੁਸਤਾਨ ਆਉਣ ਲੱਗਾ, ਉਸ ਤੋਤੇ ਨੂੰ ਕਹਿਣ ਲੱਗਾ, ਮੈਂ ਤੇਰੇ ਦੇਸ਼ ਜਾ ਰਿਹਾ, ਤੇਰੇ ਜਾਤ ਦੇ ਭਾਈ ਉੱਥੇ ਮੈਨੂੰ ਮਿਲਣਗੇ, ਕੀ ਉਹਨਾਂ ਨੂੰ ਕੋਈ ਸੰਦੇਸ਼ਾ ਦੇਣਾ, ਕੋਈ ਸੁਨੇਹਾ ਦੇਣਾ ਤਾਂ ਮੈਨੂੰ ਦੱਸ, ਮੈਂ ਦੇ ਦਿਆਂ।